ਅਫਸੋਸਨਾਕ ਤੇ ਦੁਖਦਾਈ ਜਿਹੜੀ ਅੱਜ ਸੂਚਨਾ ਆਈ ਹੈ, ਜਾਣਕਾਰੀ ਆਈ ਹੈ ਕਿ ਜਸਵਿੰਦਰ ਭੱਲਾ, ਬਹੁਤ ਨਾਮਵਰ ਕਮੇਡੀਅਨ, ਫਿਲਮ ਸਟਾਰ, ਨੇਕ ਇਨਸਾਨ, ਇੱਕ ਪ੍ਰੋਫੈਸਰ, ਅਧਿਆਪਕ ਜਸਵਿੰਦਰ ਸਿੰਘ ਭੱਲਾ ਅ, ਸਵਰਗਵਾਸ ਹੋ ਗਏ ਨੇ। ਅਚਾਨਕ ਉਹਨਾਂ ਦੀ ਮੌਤ ਹੋ ਗਈ ਹੈ।
ਹਮ,
ਫੋਰਟਿਸ ਹਸਪੀਟਲ 'ਚ ਦਾਖਲ ਸੀਗੇ ਉਹ, ਬਿਮਾਰ ਕਾਫੀ ਦੇਰ ਤੋਂ ਸੀਗੇ, ਪਰ ਅ, ਇੱਕ ਦਿਨ ਪਹਿਲਾਂ ਉਹਨਾਂ ਨੂੰ ਬ੍ਰੇਨ ਸਟ੍ਰੋਕ ਹੋਇਆ ਤੇ ਫੋਰਟਿਸ ਹਸਪੀਟਲ ਦਾਖਲ। ਅੱਜ ਸਵੇਰੇ ਬਾਈ ਅਗਸਤ ਨੂੰ ਚਾਰ ਵਜੇ ਉਹਨਾਂ ਦਾ ਅਕਾਲ ਚਲਾਣਾ ਹੋਇਆ।
ਜੀ।
ਤੇ ਸਵੇਰੇ ਉੱਠਦਿਆਂ ਬੜੀ ਅ, ਉੱਠਣ ਸਾਰ ਹੀ ਹਾਂ, ਬੜੀ ਉਹ ਅ, ਜਸਵਿੰਦਰ ਭੱਲਾ ਦਾ ਜਦੋਂ ਨਾਮ ਆਉਂਦਾ ਤਾਂ ਸਾਹਮਣੇ ਇੱਕ ਹਸਾਉਣ ਵਾਲਾ ਇੱਕ ਮਤਲਬ ਕਲਾਕਾਰ ਦਾ ਸਾਹਮਣੇ ਆ ਜਾਂਦਾ।
ਸਵੇਰੇ ਉੱਠਦਿਆਂ ਸਭ ਤੋਂ ਪਹਿਲਾਂ ਇਹੀ ਖਬਰ ਮਿਲੀ ਔਰ ਮਨ ਉਦਾਸ ਹੋ ਗਿਆ
ਤੇ ਤੇਈ ਅਗਸਤ ਨੂੰ, ਕੱਲ੍ਹ ਜਾਣੀ ਤੇਈ ਅਗਸਤ ਨੂੰ ਉਹਨਾਂ ਦਾ ਅੰਤਿਮ ਸੰਸਕਾਰ ਉਹ ਮੋਹਾਲੀ 'ਚ ਹੋਏਗਾ।
ਹੋਵੇਗਾ।
ਅ, ਮੋਹਾਲੀ 'ਚ ਹੀ ਰਹਿੰਦੇ ਸੀ ਉਹ ਇਸ ਵੇਲੇ, ਅ, ਲੰਮੇ ਸਮੇਂ ਤੋਂ ਮੋਹਾਲੀ 'ਚ ਹੀ ਰਹਿ ਰਹੇ ਸੀ ਉਹ ਅਤੇ ਬਿਮਾਰ ਸੀਗੇ ਕਾਫੀ ਦੇਰ ਤੋਂ। ਤੇਈ ਅਗਸਤ ਨੂੰ ਜਿਹੜਾ ਅ, ਮੋਹਾਲੀ ਦਾ ਸ਼ਮਸ਼ਾਨ ਘਾਟ ਆ, ਉਹਦੇ 'ਚ ਦੁਪਹਿਰ ਬਾਰਾਂ ਵਜੇ ਉਹਦਾ ਅੰਤਿਮ ਸੰਸਕਾਰ ਹੋਣਾ ਹੈ। ਅ, ਜਸਵਿੰਦਰ ਭੱਲਾ ਅਸੀਂ ਸਾਰੇ ਹੀ ਦੇਖਦੇ ਰਹੇ ਹਾਂ, ਮੇਰੇ ਖਿਆਲ ਅਮ, ਕਿੰਨੇ ਸਾਲ ਹੋ ਗਏ, ਅ,
ਪਹਿਲਾਂ ਚਾਚਾ ਚਤਰਾ ਨਾਲ ਮਸ਼-
ਚਾਚਾ ਚਤਰ ਚਤਰਾ, ਫਿਰ ਛਣਕਾਟਾ ਜਿਹੜਾ, ਹਾਂ ਛਣਕਾਟਾ ਹਰ ਸਾਲ ਬਾਲ ਮੁਕੰਦ ਸ਼ਰਮਾ ਤੇ ਉਹਨਾਂ ਦੇ ਦੋਨੇ ਇਕੱਠੇ, ਔਰ ਦੋਨਾਂ ਦੇ ਹਰ ਸਾਲ ਛਣਕਾਟਾ ਦਾ ਦੋ ਹਜ਼ਾਰ ਅੱਠ, ਦੋ ਹਜ਼ਾਰ ਮਤਲਬ ਐਂ ਆਉਂਦਾ ਹੁੰਦਾ ਸੀ ਵੀ ਛਣਕਾਟਾ ਹਰ ਸਾਲ।
ਬਹੁਤ ਮਸ਼ਹੂਰ ਹੋਇਆ ਸੀ। ਕੈਸਟ ਕੱਢਦੇ ਹੁੰਦੇ ਸੀ ਉਹ। ਹਾਂ। ਬਲਜੀਤ, ਸ਼ਾਇਦ ਬਹੁਤ ਸਾਰੇ ਦਰਸ਼ਕਾਂ ਨੂੰ, ਲੋਕਾਂ ਨੂੰ ਇਹ ਨਹੀਂ ਪਤਾ ਹੋਣਾ ਕਿ ਉਹ ਇੱਕ ਕਲਾਕਾਰ ਦੇ ਹੋਣ ਦੇ ਨਾਲ ਨਾਲ ਪ੍ਰੋਫੈਸਰ ਵੀ ਸਨ ਪੀ ਏ ਯੂ ਵਿੱਚ।
ਹੂੰ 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 ਹਾਂ, ਉਹ ਵੀ ਮੈਂ ਥੋੜ੍ਹਾ ਥੋੜ੍ਹਾ ਜਿਹਾ ਜੀਵਨ ਵੇਰਵਾ ਦਾ ਨਾ ਦੇ ਦਿੰਦਾ।
ਇਹ ਤੁਸੀਂ ਜ਼ਿਆਦਾ।
ਪੈਂਹਠ ਸਾਲ ਉਹਨਾਂ ਦੀ ਉਮਰ ਸੀ।
ਅੱਛਾ।
ਉੱਨੀ ਸੌ ਸੱਠ ਦੇ ਵਿੱਚ, ਮਈ ਉੱਨੀ ਸੌ ਸੱਠ 'ਚ ਉਹਨਾਂ ਦਾ ਜਨਮ ਹੋਇਆ ਸੀ।
ਹੂੰ
ਪੀ ਏ ਯੂ ਪੰਜਾਬ ਐਗਰੀਕਲਚਰ, ਉਹ ਲੁਧਿਆਣੇ ਦੇ ਰਹਿਣ ਵਾਲੇ ਸੀ ਅਤੇ ਉਹਦੇ ਜਿਹੜੇ ਫਾਦਰ ਸੀਗੇ ਉਹ ਸਕੂਲ ਟੀਚਰ ਸੀਗੇ, ਉਹਦੇ ਫਾਦਰ ਮਾਸਟਰ ਸੀਗੇ ਉਹਦੇ, ਅਤੇ ਦੋਰਾਹੇ 'ਚ ਉਹ ਪੜ੍ਹੇ ਸੀਗੇ ਆਪਣੇ ਸਕੂਲ, ਉਹ ਸਕੂਲਿੰਗ ਕੀਤੀ ਉਹਨਾਂ ਨੇ।
ਹੂੰ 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 ਹੂੰ
ਪੀ ਏ ਯੂ 'ਚ ਬੀ ਐਸ ਸੀ ਕੀਤੀ, ਉੱਥੇ ਹੀ ਐਮ ਐਸ ਸੀ ਕੀਤੀ, ਫਿਰ ਪੀ ਐਚ ਡੀ ਤਾਂ ਉਹਨਾਂ ਨੇ ਮੇਰਠ ਤੋਂ ਕੀਤੀ ਸੀ ਅਤੇ ਪੀ ਏ ਯੂ 'ਚ ਹੀ ਉਹ ਅਧਿਆਪਕ ਲੱਗੇ।
ਹੂੰ ਹੂੰ ਅਧਿਆਪਕ ਲੱਗੇ। ਹੂੰ
ਪਹਿਲਾਂ ਅਸਿਸਟੈਂਟ ਪ੍ਰੋਫੈਸਰ ਰਹੇ। ਜਿਹੜਾ ਪੀ ਏ ਯੂ ਦਾ ਐਕਸਟੈਂਸ਼ਨ ਡਿਪਾਰਟਮੈਂਟ ਹੈ, ਅ, ਉਹਦੇ 'ਚ ਉਹ ਪਹਿਲਾਂ ਅਸਿਸਟੈਂਟ ਪ੍ਰੋਫੈਸਰ, ਫਿਰ ਪ੍ਰੋਫੈਸਰ, ਤੇ ਦੋ ਹਜ਼ਾਰ ਵੀਹ 'ਚ ਉਹ ਐਜ਼ ਹੈਡ ਹੈਡ ਰਿਟਾਇਰ ਹੋਏ ਸੀ ਤੇ ਮੁਹੰਮਦ।
ਅੱਛਾ, ਦੋ ਹਜ਼ਾਰ ਵੀਹ ਚ ਹੋਏ ਨੇ।
ਹਾਂ, ਮਤਲਬ ਬਹੁਤ ਲੋਕਾਂ ਨੂੰ ਨਹੀਂ ਪਤਾ ਇਹ। ਦੇਖੋ ਦੇਖੋ ਇੰਨਾ ਲੰਮਾ ਸਮਾਂ ਉਹ ਰਹੇ, ਅ, ਉੱਥੇ ਪ੍ਰੋਫੈਸਰ ਰਹੇ, ਤੇ ਫੇਰ ਵੀ ਨਾਲ ਨਾਲ ਆਪਣਾ ਜਿਹੜਾ ਫਿਲਮਾਂ ਦਾ ਕੈਰੀਅਰ ਜਿਹੜਾ ਸੀ ਲੋਕਾਂ ਨੂੰ ਐਜ਼ ਕਮੇਡੀਅਨ ਤੇ ਆਰਟਿਸਟ ਉਹ ਉਹਨਾਂ ਨੇ ਜਾਰੀ ਰੱਖਿਆ।
ਇਸ ਗੱਲ ਦਾ। ਕਈ
ਹੂੰ।
ਬਲਜੀਤ, ਕਈ ਵਾਰੀ ਕਹਿ ਦਿੰਦੇ ਨੇ ਬੰਦਾ ਬੜੀ ਛੋਟੀ ਉਮਰ ਲਿਖਾ ਕੇ ਆਇਆ ਹੈ।
ਹਾਂ ਹਾਂ
ਛੋਟੀ ਉਮਰ ਲਿਖਾਣ ਦੇ ਬਾਵਜੂਦ ਇੰਨੀਆਂ ਵੱਡੀਆਂ ਮੱਲਾਂ ਮਾਰਨੀਆਂ, ਇੰਨਾ ਕੁਛ ਸਮਾਜ ਨੂੰ ਹਾਸੇ ਤੇ ਇੰਨਾ ਲੋਕਾਂ ਨੂੰ ਜਿਨ੍ਹਾਂ ਨੂੰ ਬਹੁਤ ਸਟ੍ਰੈਸ, ਡਿਪਰੈਸ਼ਨ, ਉਹਦੇ ਵਿੱਚੋਂ ਕੱਢਣਾ, ਇਹੋ ਜਿਹੇ ਇਨਸਾਨ।
ਹਾਂ। ਹੂੰ ਹੂੰ ਹੂੰ। ਨਹੀਂ, ਉਹ ਉਸ ਦੀ ਖਾਸੀਅਤ ਇਹ ਸੀ, ਦੇਖੋ ਉਹ ਬੰਦਾ ਮਤਲਬ ਇੱਕ ਲੋਕਾਂ ਨੂੰ ਕਾਹਦੇ ਤੇ ਹਸਾਉਂਦਾ ਸੀ? ਆਪਣੇ ਆਪ ਤੇ।
ਆਪਣੇ ਆਪ ਤੇ।
ਮਤਲਬ ਇਹ ਦੇਖੋ ਖਾਸੀਅਤ ਕਿੱਡੀ ਵੀ ਆਪ ਅਹ, ਇਹੋ ਜਿਹਾ ਕਰੈਕਟਰ ਬਣ ਜਾਣਾ ਵੀ ਮੇਰੇ ਤੇ ਲੋਕ ਹੱਸਣ, ਤੇ ਮ- ਆਪਦੇ ਤੇ ਹੱਸ ਹਸਾ ਕੇ ਲੋਕਾਂ ਨੂੰ ਖੁਸ਼ ਹੁੰਦਾ ਸੀ, ਆਪ ਤਸੱਲੀ ਹੁੰਦੀ ਸੀ।
ਹਾਂ।
ਮਤਲਬ ਇਹ ਉਹਦਾ ਸੀਗਾ। ਅਹ, ਉਹਨਾਂ ਦੇ ਪਰਿਵਾਰ ਦੀ ਥੋੜ੍ਹੀ ਜਿਹੀ ਜਾਣਕਾਰੀ ਦੇ ਦਿਆਂ ਮੈਂ ਕਿ ਉਹਨਾਂ ਦੀ ਬਹੁਤ ਅਹ, ਜਿਹੜੇ ਦੋ ਬੱਚੇ ਉਹਨਾਂ ਦੇ, ਇੱਕ ਬੇਟੀ ਇੱਕ ਬੇਟਾ, ਤੇ ਵਾਈਫ ਜਿਹੜੀ ਉਹਨਾਂ ਦੀ ਉਹ ਉਹ ਵੀ ਬੜੀ ਨਾਲ ਹੀ ਕ- ਕਈ ਵਾਰੀ ਤਾਂ ਉਹ ਕੰਮ ਵੀ ਕਰਨ ਲੱਗ ਗਏ ਸੀਗੇ ਵਿੱਚ ਵਿੱਚ ਹੌਲੀ ਹੌਲੀ ਉਹਨਾਂ ਦੇ ਨਾਲ ਕਈ ਵਾਰੀ ਜਦੋਂ ਅਹ, ਪਿੱਛੇ ਜੇ ਮੈਂ ਦੇਖਿਆ ਫੇਸਬੁੱਕ ਤੇ ਉਹਨਾਂ ਨੇ ਇੱਕ ਵੀ- ਇੱਕ ਐਡ 'ਚ ਵੀ ਉਹ ਉਹਦੇ ਨਾਲ ਆਈ ਸੀ ਉਹਨਾਂ ਦੀ ਪਤਨੀ ਅਹ, ਪਰਮਦੀਪ, ਉਹ ਤਾਂ ਮਿੰਨੀ ਕਹਿੰਦੇ ਸੀ ਉਹਨੂੰ, ਪਰਮਦੀਪ ਕਹਿੰਦੇ ਨੇ, ਪਰਮਦੀਪ।
ਹੂੰ। ਇੱਕ ਬੇਟਾ ਹੈ, ਅੱਛਾ। ਓਕੇ। ਅੱਛਾ ਅੱਛਾ।
ਤੇ ਅਹ, ਫਿਲਮਾਂ ਜਿਹੜੀਆਂ ਉਹਨਾਂ ਦੀਆਂ, ਅਹ, ਫਿਲਮਾਂ 'ਚ ਬਹੁਤ ਕੰਮ, ਕੈਰੀ ਔਨ ਜੱਟਾ ਤਾਂ ਮੇਰੇ ਖਿਆਲ ਸਾਰਿਆਂ ਨੇ ਦੇਖੀ ਹੋਣੀ। ਕੈਰੀ ਔਨ ਜੱਟਾ 'ਚ ਕਿੰਨਾ ਉਹਨਾਂ ਦੇ ਰੋਲ ਸੀ ਉਹਨਾਂ ਦਾ ਸਾਰਾ ਸੀ ਕੈਰੀ ਔਨ ਜੱਟਾ ਦਾ।
ਆ ਬਲਜੀਤ, ਉਹ ਆਪ ਇੱਕ ਕਲਾਕਾਰ ਤਾਂ ਹੈ ਹੀ ਸਨ, ਪਰ ਉਹਨਾਂ ਨੇ ਆਪਣੇ ਨਾਲ ਪਤਾ ਨਹੀਂ ਕਿੰਨੇ ਕੁ ਕਲਾਕਾਰ ਪੈਦਾ ਕੀਤੇ, ਕਿੰਨੇ ਲੋਕਾਂ ਨੂੰ ਰੁਜ਼ਗਾਰ ਦਿੱਤਾ, ਦਵਾਇਆ, ਹੈ ਨਾ?
ਹਾਂ। ਹੂੰ ਹੂੰ
ਇਹ ਇੱਕ ਬਹੁਤ ਕੀ ਕਹਿੰਦੇ ਆ ਵੀ ਵੱਡਾ ਇਨਸਾਨ ਹੋਵੇ ਉਹ ਹੀ ਕਰ ਸਕਦਾ।
ਹੂੰ।
ਛੋਟੀ ਜਿਹੀ ਤਾਂ ਉਮਰ ਹੈ, ਉਹਦੇ ਵਿੱਚ ਇੰਨਾ ਕੁਝ ਕਰਨਾ।
ਕਹਿ ਇੱਕ ਨੌਟੀ ਬਾਬਾ ਇੱਕ ਉਹਨਾਂ ਨੇ ਉਹ ਵੀ ਕੀ- ਕੀਤਾ ਸੀਗਾ ਜਿਹੜਾ ਸਟੇਜ ਸ਼ੋਅ ਬੜਾ ਸੀ ਨੌਟੀ ਬਾਬਾ ਦਾ। ਫਿਲਮਾਂ ਜਿਹੜੀਆਂ ਉਹਦੀਆਂ ਕੈਰੀ ਔਨ ਜੱਟਾ ਦਾ ਤਾਂ ਸਾਰਿਆਂ ਨੂੰ ਹੈਗਾ ਹੀ, ਉਹਦੇ ਚ ਬਹੁਤ ਹੀ ਮਤਲਬ ਕੈਰੀ ਔਨ ਜੱਟਾਂ ਦੀਆਂ ਅਹ, ਗਿੱਪੀ ਗਰੇਵਾਲ ਦੇ ਨਾਲ ਕਿੰਨੀਆਂ ਉਹਨੇ ਤ- ਮ- ਮਤਲਬ ਕਿੰਨੀਆਂ ਉਹਦੀਆਂ ਅਹ, ਇੱਕ ਦੋ ਤਿੰਨ ਚਾਰ ਐ ਤਾਂ ਬਣਾਈਆਂ ਨਾ, ਚਾਰ ਚਾਰ।
ਹੂੰ। ਆਈਆਂ, ਹਾਂ। ਹੂੰ। ਮੈਨੂੰ ਅੱਜ ਜਦੋਂ ਮੈਂ ਸਵੇਰੇ ਟੀਵੀ ਦੇਖ ਰਹੀ ਸੀ, ਮੈਨੂੰ ਕੋਈ ਕਲਾਕਾਰ ਐਸਾ ਲੱਗਾ ਹੀ ਨਹੀਂ ਜਿਸ ਨੇ ਉਸ ਦੇ ਨਾਲ ਕੰਮ ਨਹੀਂ ਕੀਤਾ, ਹੈ ਨਾ?
ਹੂੰ। ਕੰਮ ਨਾ ਕੀਤਾ ਪੰਜਾਬੀ ਫਿਲਮਾਂ 'ਚ, ਪੰਜਾਬੀ ਦੇ।
ਪੰਜਾਬੀ ਫਿਲਮਾਂ ਦਾ ਦੇਖੋ ਜੀ, ਪੰਜਾਬੀ ਵੀ ਸਭ ਤੋਂ ਪਹਿਲਾਂ ਤਾਂ ਮਸ਼ਹੂਰ ਸਨ ਆਪਣੇ ਫਿਲਮ ਵਾਲੇ, ਕਿਹੜੇ ਬਠਿੰਡੇ ਵਾਲੇ ਜਿਹੜੇ ਤੁਹਾਡੇ ਮੇਹਰ ਮਿੱਤਲ, ਠੀਕ ਹੈ ਜੀ।
ਮਿਹਰ ਮਿੱਤਲ,
ਮੇਹਰ ਮਿੱਤਲ ਤੋਂ ਬਾਅਦ ਫਿਰ ਜਸਪਾਲ ਭੱਟੀ।
ਜਸਪਾਲ ਭੱਟੀ। ਜਸਪਾਲ ਭੱਟੀ ਵੀ ਵੀ ਅ, ਅ, ਮਤਲਬ ਬਹੁਤ ਛੋਟੀ ਉਮਰ 'ਚ ਤੁਰ ਗਏ ਸੀ।
ਤੇ ਅ, ਬੜੀ ਕੋਇਨਸੀਡੈਂਸ ਇਹ ਹੈ ਵੀ ਮਾਹੌਲ ਠੀਕ ਹੈ ਫਿਲਮ ਜਿਹੜੀ ਜਸਪਾਲ ਭੱਟੀ ਨੇ ਬਣਾਈ ਸੀ, ਉਹ 'ਚ ਦੋਨੇ ਇਕੱਠੇ ਸੀ, ਜਸਵਿੰਦਰ ਭੱਲਾ ਵੀ ਉਹਦੇ ਵਿੱਚ ਸੀਗਾ।
ਹੂੰ ਦੋਨੋਂ ਇਕੱਠੇ ਸੀ, ਹਨਾ?
ਹੂੰ।
ਨਹੀਂ, ਮੈਂ ਤੇ ਹੁਣ ਵੇਖ ਰਹੀ ਸੀ ਵੀ ਸਾਰਿਆਂ ਨਾਲ ਹੀ ਥੋੜਾ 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 ਕੰਮ ਕੀਤਾ ਹੋਇਆ।
ਹਾਂ, ਉਹਨੇ ਤਾਂ ਹਰ ਇੱਕ ਦਾ ਕੰਮ ਕੀਤਾ, ਮਤਲਬ ਫਿਲਮਾਂ 'ਚ ਮੇਲ ਕਰਾ ਦੇ ਰੱਬਾ, ਜੱਟ ਤੇ ਜੱਟ ਤੇ ਜੂਲੀਅਟ 'ਚ ਵੀ ਸੀ, ਜਿਹੜੀ ਦਲਜੀਤ ਦੋਸਾਂਝ ਆ ਉਹਦੇ 'ਚ ਵੀ ਸੀ, ਤੇ ਛਣਕਾਟਾ ਸੀਰੀਜ਼ ਤਾਂ ਉਹਨਾਂ ਦੀਆਂ ਹੈ ਹੀ ਹੈ ਸੀਗੀਆਂ।
ਜੱਟ।
ਤੇ ਉਹਦੇ ਮੈਂ ਨਾ ਅਹ, ਹੁਣ ਜਿਹੜਾ ਬਾਲਮੁਕੰਦ ਸ਼ਰਮਾ ਨਾਲ ਉਹਨਾਂ ਦੀ ਜੋੜੀ ਆਇਆ ਸੀਗੀ। ਅੱਛਾ, ਬਾਲਮੁਕੰਦ ਸ਼ਰਮਾ ਵੀ ਮਾਰਕਫੈੱਡ 'ਚ ਅਫਸਰ ਸੀਗੇ, ਮਤਲਬ ਦੋਨੇ ਉਹ ਅਫਸਰ ਸੀ।
ਜੀ। ਅਫਸਰ ਸੀਗੇ, ਹਾਂ।
ਤੇ ਅਹ, ਬੜੀਆਂ ਮੈਨੂੰ ਤਾਂ ਘਟਨਾਵਾਂ ਵੀ ਬੜੀਆਂ ਯਾਦ ਨੇ ਵੀ ਉਹ ਸੈਕਟਰੀਏਟ 'ਚ ਇੱਕ ਵਾਰੀ ਉਹਨਾਂ ਨਾਲ ਬੜੀ ਮ- ਅਫਸੋਸਨਾਕ ਘਟਨਾ ਵਾਪਰ ਗਈ ਸੀ ਦੋਨਾਂ ਨਾਲ। ਫਿਰ ਉਹਨਾਂ ਨੇ ਕੀ ਕੀਤਾ, ਉਹ ਵਿਟ ਇੰਨਾ ਸੀ ਉਹਨਾਂ ਦਾ, ਸਟਾਇਰ ਇੰਨਾ ਸੀ ਵੀ ਉਹ ਉਸ ਤੋਂ ਬਾਅਦ ਇੱਕ ਪਟਿਆਲੇ ਫੰਕਸ਼ਨ ਹੋਇਆ ਤੇ ਉਸ ਘਟਨਾ ਨੂੰ ਹੀ ਅਹ, ਤੇ ਵਿਟ ਬਣਾ ਲਿਆ ਉਹਨਾਂ ਨੇ ਆਪਣੇ ਆਪ ਤੇ ਵੀ ਸਾਡੇ ਠੁੱਡੇ ਪਏ ਸੀ, ਸਾਡੇ ਐ ਸੀ।
ਕਲਾਕਾਰ ਤੇ ਇਹੀ ਹੁੰਦਾ ਹੈ।
ਹਮ, ਉੱਥੇ ਮਤਲਬ ਸਾਰੇ ਬੈਠੇ ਸੀਗੇ ਤੇ ਉਹ ਕਹਿੰਦੇ ਬੁਲਾ ਤਾਂ ਲਿਆ, ਅੱਜ ਤਾਂ ਨੀ ਠੁੱਡੇ ਮਾਰੋਗੇ। ਮਤਲਬ ਇਸ ਤਰ੍ਹਾਂ ਵੀ ਆਪਣੇ ਆਪ ਤੇ ਵੀ ਆਪਣੇ ਜਿਹੜੀ ਜਿਹੜੀ ਉਹਨਾਂ ਨਾਲ ਮੰਦਭਾਗੀ ਘਟਨਾ ਵਾਪਰੀ ਸੀ ਸੈਕਟਰੀਏਟ 'ਚ, ਉਹਨੂੰ ਵੀ ਉਹਨਾਂ ਨੇ ਵਿਅੰਗ ਦਾ ਮੁੱਦਾ ਬਣਾ ਕੇ ਪੇਸ਼ ਕੀਤਾ ਤੇ ਅਹ, ਉਹਨਾਂ ਨੂੰ ਸ਼ਰਮੀਲ ਅਹ, ਸ਼ਰਮਸਾਰ ਕੀਤਾ ਜਿਹੜੇ ਉਸ ਵੇਲੇ ਅਹ, ਜਿਨ੍ਹਾਂ ਨੇ ਉਹ ਕੀਤਾ ਸੀਗਾ।
ਜਿਨ੍ਹਾਂ ਨੇ ਉਹ ਕੀਤਾ ਸੀਗਾ।
ਹੂੰ। ਤੇ
ਦੇਖੋ, ਜਿਹੜੇ ਬਲਜੀਤ, ਮੈਨੂੰ ਬੜਾ ਇਸ ਗੱਲ ਤੇ ਹੁੰਦਾ ਵੀ ਇੰਨਾ ਹਸਾਨ ਵਾਲਾ ਬੰਦਾ, ਇੰਨਾ ਆਪਣਾ ਕਮੇਡੀ ਦੇਣ ਵਾਲਾ ਬੰਦਾ ਜਾਂਦਾ ਹੋਇਆ ਸਾਰਿਆਂ ਨੂੰ ਰਵਾ ਗਿਆ, ਸਾਰਿਆਂ ਨੂੰ ਰਵਾ ਗਿਆ।
ਹਾਂ, ਸਭ ਨੂੰ ਰਵਾ ਗਿਆ। ਹੂੰ।
ਅੱਜ ਮੈਂ ਵੱਡੇ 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 ਕਲਾਕਾਰ ਦੇ ਗੱਚ ਭਰੇ ਹੋਏ, ਅੱਜ ਮੈਂ ਗੁਰਭਜਨ ਗਿੱਲ ਹੋਰਾਂ ਨੂੰ ਸੁਣਿਆ, ਉਹ ਵਰਚੁਅਲੀ ਰੋ ਰਹੇ ਸਨ ਤੇ ਬਹੁਤ ਜ਼ਿਆਦਾ ਸੱਚੀ ਮੁੱਚੀ ਅਫਸੋਸ ਹੁੰਦਾ ਹੈ ਜਦੋਂ।
ਗੁਰਭਜਨ ਗਿੱਲ ਦਾ ਤਾਂ ਫਿਰ ਉਹ ਪੁੱਤਰ ਬਣਿਆ ਹੋਇਆ ਸੀਗਾ, ਪੜ੍ਹਿਆ ਸੀ ਗੁਰਭਜਨ ਗਿੱਲ ਕੋਲ ਨਾ, ਤੇ ਉਹਨਾਂ ਦਾ ਤਾਂ ਪੁੱਤਰ ਬਣਿਆ ਹੋਇਆ ਸੀਗਾ।
ਅੱਛਾ। ਅੱਛਾ ਅੱਛਾ।
ਮੈਂ ਅਹ, ਜਿਹੜਾ ਇੱਕ ਤੁਹਾਨੂੰ ਯਾਦ ਹੈ ਆਪਣਾ ਸੁਖ ਸੁਖਨੈਨ, ਸੁਖਨੈਨ ਆਪਣੇ ਸੁਖਨੈਨ ਦੇ ਹੀ ਕਲਾਸ ਫੈਲੋ ਸੀ ਜਸਵਿੰਦਰ ਭੱਲਾ ਤੇ ਇਹ ਸਾਰੇ ਕੁਲੀਗ ਸੀਗੇ।
ਸੁਖਨਾ, ਯੈਸ। ਓਕੇ।
ਤੇ ਇੱਕ ਦਿਨ ਅਸੀਂ ਗੁਰਭਜਨ ਗਿੱਲ ਦੇ ਘਰੇ ਜਦੋਂ ਬੈਠੇ ਸੀ, ਸੁਖਨੈਨ ਨੇ ਗੀਤ ਅਹ, ਅਹ, ਜਾਂ ਉਹ ਜਿਹੜਾ ਜਾਂ ਉਹ ਕਿਤ ਕਰਨਾ ਸੀਗਾ, ਤੇ ਉਹ ਇੰਨੀਆਂ ਗੱਲਾਂ ਭੱਲੇ ਦੀਆਂ ਸੁਣਾਈਆਂ ਉਹਨਾਂ ਨੇ ਜਸਵਿੰਦਰ, ਉਹ ਰਿਕਾਰਡ ਕਰਕੇ ਪਾਈਆਂ ਵੀ ਸੀ ਨਾ, ਐਜ਼ ਰਿਕਾਰਡ ਕਰ ਲਈਆਂ ਸੀਗੀਆਂ।
ਹਾਂਜੀ ਹਾਂਜੀ, ਬਿਲਕੁਲ।
ਮਤਲਬ ਉਹ ਕਿਉਂਕਿ ਅਹ, ਮਤਲਬ ਉਹ ਜਿਹੜੀ ਉਹਦੀ ਜਿਹੜੀ ਅਹ, ਸਭ ਤੋਂ ਪਹਿਲਾਂ ਉਹਨੂੰ ਜਿਹੜਾ ਉਹਦਾ ਕੈਰੀਅਰ ਸੀ ਉਹ ਯੂਨੀਵਰਸਿਟੀ 'ਚ ਹੀ ਸ਼ੁਰੂ ਹੋ ਗਿਆ ਸੀ ਐਜ਼ ਸਟੂਡੈਂਟ। ਉੱਨੀ ਸੌ ਪਝੱਤਰ 'ਚ ਉਹ ਰੇਡੀਓ ਜਿਹੜਾ ਅਹ, ਦੂਰਦਰਸ਼ਨ ਤੇ ਰੇਡੀਓ ਵਾਲਿਆਂ ਨੇ ਉਹਨੂੰ ਬੁਲਾ ਲਿਆ ਸੀਗਾ। ਮਤਲਬ ਉਹਦਾ ਜਿਹੜਾ ਕਮੇਡੀ ਕੈਰੀਅਰ ਜਿਹੜਾ ਉਹਦਾ ਸਟਾਈਲ ਸੀ ਉਹ ਉੱਥੇ ਹੀ ਸ਼ੁਰੂ ਹੋ ਗਿਆ ਸੀਗਾ।
ਓਕੇ। ਹੂੰ ਹੂੰ।
ਸੁਖਨੈਨ ਉਹਨਾਂ ਦਾ ਕਲਸੀ, ਸੁਖਨੈਨ ਅੱਜ ਕੈਨੇਡਾ 'ਚ ਨੇ, ਉਹਨਾਂ ਸਵੇਰੇ ਉਹਨਾਂ ਨਾਲ ਗੱਲ ਹੋਈ ਸੀ, ਉਹ ਇੰਨੀਆਂ ਗੱਲਾਂ ਸੁਣਾਈਆਂ ਜਸਵਿੰਦਰ ਦੀਆਂ ਉਹਨੇ, ਕਿਉਂਕਿ ਉਹ ਇਕੱਠੇ ਸੀਗੇ।
ਹੂੰ।
ਆਪਾਂ ਵੀ ਅਹ, ਮਿਲਦੇ ਰਹੇ ਕਾਫੀ ਉਹਨਾਂ ਨੂੰ, ਕਿਉਂਕਿ ਸਾਡੇ ਦਾ ਹੂੰ
ਨਹੀਂ, ਮੈਂ ਪਤਾ ਕਦੋਂ ਮਿਲਦੀ ਰਹੀ ਹਾਂ? ਮੈਂ ਤੁਹਾਡੇ ਨਾਲ ਹੀ ਜਦੋਂ ਜਾਂਦੀ ਸੀ ਪ੍ਰੋਗਰਾਮ ਵਗੈਰਾ ਵੇਖਣ ਵਾਸਤੇ।
ਹਾਂ ਪ੍ਰੋਗਰਾਮਾਂ ਤੇ ਵੀ
ਮੈਨੂੰ ਮਾਣ ਹੈ ਇਸ ਗੱਲ ਦਾ ਕਿ ਜੇ ਅਸੀਂ ਬੈਠੇ ਹੁੰਦੇ ਸੀਗੇ, ਬਲਜੀਤ ਹੋਰਾਂ ਦਾ ਨਾਮ ਨਾ ਲਵੇ ਇਹ ਹੋ ਨਹੀਂ ਸਕਦਾ ਹੁੰਦਾ ਸੀਗਾ।
ਉਹ ਤਾਂ ਗੋਡੀ ਹੱਥ ਹਾਂ ਹੋ ਨਹੀਂ ਸਕਦਾ ਸਟੇਜ ਤੋਂ ਨਾ।
ਹਮੇਸ਼ਾ ਸਟੇਜ ਤੋਂ ਉਹਨੇ ਕਹਿਣਾ, ਬੱਲੀ ਜੀ ਬੈਠੇ ਹੋਏ ਨੇ, ਬੱਲੀ ਜੀ ਆਏ।
ਹੂੰ
ਜਦੋਂ ਮੈਂ ਵੀ ਇੱਕ ਵਾਰੀ ਚਾਹਿਆ, ਮੈਂ ਕਿਹਾ ਬੱਲੀ ਜੀ ਮੇਰੇ ਜੀਅ ਕਰਦਾ ਇਹਨਾਂ ਨੂੰ ਮਿਲਣ ਨੂੰ, ਕਹਿੰਦੇ ਲੈ ਮਿਲਾ ਦਿੰਦੇ ਹਾਂ। ਪ੍ਰੋਗਰਾਮ ਖਤਮ ਹੋਇਆ ਤੇ ਉਹ ਕਹਿੰਦੇ ਜੀ ਤੁਸੀਂ ਗੱਲ ਕਰੋ, ਅਸੀਂ ਤੁਹਾਡੇ ਵੱਲ ਆ ਜਾਵਾਂਗੇ। ਬਹੁਤ ਪਿਆਰ ਨਾਲ, ਹਮੇਸ਼ਾ ਸਤਿਕਾਰ ਦੇ ਨਾਲ ਮਿਲੇ ਤੇ ਬਹੁਤ ਹੀ ਚੇਤੇ ਆਉਣ ਵਾਲਾ ਇਨਸਾਨ ਸਾਡੇ ਤੋਂ ਰੱਬ ਨੇ ਬੇਟਾਈਮਾ ਖੋਹ ਲਿਆ।
ਹੂੰ ਦੇਖੋ ਉਹਦੀਆਂ ਉਹਦੀਆਂ ਮੈਂ ਥੋੜ੍ਹਾ ਜਿਹਾ ਨਾਮ ਪੜ੍ਹ ਦਿਆਂ। ਅਹ ਪੀਟਰ ਸੋਢੀ, ਨੀਨਾ ਭੱਠਲ ਜੁੜੇ ਹੋਏ ਨੇ ਤੇ ਗੋਲਡੀ ਸ਼ਰਮਾ, ਅਹ, ਗੋਲਡੀ ਸ਼ਰਮਾ, ਰਾਣੀ ਬਿੰਦਰਾ, ਅਹ, ਜੋਤੀ ਅਮਰ ਆਸ਼ੂ।
ਮੇਰੇ ਕੋਲ ਤੇ ਆ ਹੀ ਨਹੀਂ ਰਹੇ। ਹੂੰ
ਪੰਜਾਬ ਦੇ ਮਸ਼ਹੂਰ ਅਦਾਕਾਰ ਜਸਵਿੰਦਰ ਭੱਲਾ ਜੀ ਦੇ ਦੇਹਾਂਤ ਨਾਲ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਪੈ ਗਿਆ।
ਜੀ ਜੀ ਜੀ
ਸਾਨੂੰ ਵੀ ਇੱਕ ਵਾਰ ਵਿਆਹ ਸਮਾਗਮ ਵਿੱਚ ਉਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ ਸੀ। ਬਹੁਤ ਹੀ ਨਿਮਰ, ਪਿਆਰ ਭਰੇ, ਫਰੈਂਡਲੀ ਸੁਭਾਅ ਵਾਲੇ ਸੀਗੇ। ਅਹ ਪਰਿਵਾਰ ਨੂੰ ਸਦਮਾ ਸਹਿਣ ਦਾ ਬਲ ਬਖਸ਼ੇ।
ਜੀ ਜੀ।
ਜਗਮੋਹਨ ਸਿੰਘ ਸੰਧੂ ਕਹਿੰਦੇ ਬਹੁਤ ਹੀ ਦੁਖਦਾਈ, ਪ੍ਰੈਸ ਕਲੱਬ ਸੁਲਤਾਨਪੁਰ ਲੋਧੀ ਡੂੰਘੇ ਦੁੱਖ ਦਾ ਪ੍ਰਗਟਾਵਾ ਕਰਦਾ ਹੈ। ਦਵਿੰਦਰ ਸਿੰਘ ਬੈਂਸ, ਅਹ ਬਾਹੋਵਾਲ, ਸੀਮਾ ਓਬਰਾਏ, ਮੇਜਰ ਸਿੰਘ ਪੰਜਾਬੀ, ਕਰਮਜੀਤ ਰਮਾਣਾ, ਪਰਨੀਤ ਕੌਰ, ਇਹ ਸਾਰੇ ਜੁੜੇ ਹੋਏ ਨੇ।
ਹੂੰ
ਅਹ ਕਾਫੀ ਹੋਰ ਵੀ ਨਾਂ ਹੈਗੇ ਨੇ, ਅਹ ਜੇ ਕੋਈ ਸਾਹਮਣੇ ਆਏ ਤਾਂ ਜ਼ਰੂਰ ਪੜ੍ਹਾਂਗੇ। ਹੁੰਦੀ ਨਾ ਅਹ ਉਹਦੇ ਜਿਹੜੀਆਂ ਮੂਵੀ ਸੀਗੀਆਂ, ਜਿਹੜੀਆਂ ਫਿਲਮਾਂ 'ਚ ਕੰਮ ਕੀਤਾ, ਐਡਾ ਲੰਮਾ ਕੈਰੀਅਰ ਸੀ ਬੜਾ ਉਹਨਾਂ ਦਾ। ਉਹਦੇ 'ਚ ਮਾਹੌਲ ਠੀਕ ਹੈ ਦੱਸ ਚੁੱਕੇ ਆ। ਜੀਜਾ ਜੀ ਫਿਲਮ ਵੀ ਸੀਗੀ, ਅਹ ਜਿਹਨੇ ਮੇਰਾ ਦਿਲ ਲੁੱਟਿਆ ਉਹ ਸੀ, ਪਾਵਰ ਕੱਟ, ਕਬੱਡੀ ਵੰਸ ਅਗੇਨ, ਜੀ ਜੀਜਾ ਅਹ ਜੀ
ਹਾਂ, ਜੀਜਾ ਜੀ ਅਸੀਂ ਵੇਖੀ ਸੀਗੀ, ਬਹੁਤ ਪਿਆਰੀ ਫਿਲਮ ਸੀ। ਮੈਂ ਨਾ ਦੇਖੋ ਜੀ, ਮੇਰਾ ਇੱਕ ਨਾ ਅਸੂਲ ਹੈ, ਮੈਂ ਬਲਜੀਤ ਹੋਰਾਂ ਨਾਲ ਗੱਲ ਕਰਦੀ ਹੁੰਦੀ ਹਾਂ ਵੀ ਆਪਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਕੁਛ ਆਪਾਂ ਔਖਾ ਸੌਖਾ ਵੇਖਦੇ ਰਹਿੰਦੇ ਹਾਂ, ਲੇਕਿਨ ਜੇਕਰ ਮੈਂ ਕਹਿੰਦੀ ਹੁੰਦੀ ਸੀ ਮੂਵੀ ਦੇਖਣ ਜਾਣਾ, ਮੈਨੂੰ ਸੀਰੀਅਸ ਮੂਵੀ ਨਹੀਂ ਦੇਖਣੀ, ਮੈਨੂੰ ਕੋਈ ਇਹੋ ਜਿਹੀ ਜਿਵੇਂ ਦੀ ਜਸਵਿੰਦਰ ਜੀ ਕਰਦੇ ਸੀਗੇ ਮੂਵੀਜ਼, ਜਾਂ ਜਸਪਾਲ ਭੱਟੀ ਦੀਆਂ ਆਉਂਦੀਆਂ ਸੀ, ਜਾਂ ਈਵਨ ਮੈਂ ਕਹਾਂਗੀ ਜੇਕਰ ਜੇਕਰ ਅਣਕਥਨੀ ਨਹੀਂ ਹੋਏਗੀ ਕਿ ਸਾਡੇ ਪੰਜਾਬ ਦਾ ਉਹ ਅਮਿਤਾਭ ਬੱਚਨ ਹੀ ਸੀਗਾ ਜਿਨ ਜਿਹੜਾ ਕਿ ਚਲਾ ਗਿਆ।
ਹਾਂ, ਕਬੱਡੀ ਵੰਸ ਅਗੇਨ, ਆਪਾਂ ਫੇਰ ਮਿਲਾਂਗੇ, ਮੇਲ ਕਰਾ ਦੇ ਲੱਬਾ ਰੱਬਾ, ਜੱਟ ਏਅਰਵੇਜ਼, ਇਹ ਸਾਰੀਆਂ ਜਿਹੜੀਆਂ ਸੀ।
ਮਨਪ੍ਰੀਤ ਜੀ ਪੁੱਛ ਰਹੇ ਨੇ ਉਹਨਾਂ ਨੂੰ ਹੋਇਆ ਕੀ ਸੀ ਜੀ? ਉਹਨਾਂ ਨੂੰ ਹਾਂਜੀ, ਉਹਨਾਂ ਨੂੰ ਦੱਸ ਦਿਓ ਪਲੀਜ਼।
ਮੈਂ ਤੁਹਾਨੂੰ ਉਹ ਦੱਸਦਾ ਮੈਂ ਤੁਹਾਨੂੰ।
ਸਭ ਤੋਂ ਪਹਿਲਾਂ ਉਹਨਾਂ ਨੂੰ ਪੈਰਾਲਾਈਸਿਸ ਦਾ ਅਟੈਕ ਹੋਇਆ ਸੀ, ਅਧਰੰਗ ਦਾ ਜਿਹੜਾ ਅਟੈਕ ਹੋਇਆ ਸੀਗਾ।
ਅੱਛਾ ਜੀ, ਇਹ ਮੈਨੂੰ ਵੀ ਅੱਜ ਸਵੇਰੇ ਹੀ ਪਤਾ ਲੱਗਿਆ।
ਉਸ ਤੋਂ ਬਾਅਦ ਉਹ ਚਾਰ ਤਿੰਨ ਚਾਰ ਦਿਨ ਪਹਿਲੇ ਮੈਂ ਸੋਚ ਰਿਹਾ ਸੀ ਮੈਂ ਜਾ ਕੇ ਆਉਣਾ ਵੀ ਕਾਫੀ ਬਿਮਾਰ ਹੈ। ਮੈਨੂੰ ਬਾਲ ਮੁਕੰਦ ਨੇ ਦੱਸਿਆ ਜੀ ਵੀ ਕਾਫੀ ਪਹਿਲਾਂ ਤਾਂ ਪੈਰਾਲਾਈਸਿਸ ਦਾ ਅਧਰੰਗ ਦਾ ਅਟੈਕ ਹੋਇਆ, ਉਹ ਫਿਰ ਰਿਕਵਰ ਵੀ ਕਰ ਗਏ ਸੀ, ਫਿਰ ਹਾਰਟ ਅਟੈਕ ਹੋਇਆ ਉਹਨਾਂ ਨੂੰ।
ਹੂੰ ਹੂੰ ਹੂੰ
ਹਾਰਟ ਅਟੈਕ ਜਦੋਂ ਹੋਇਆ ਤੇ ਫੋਰਟਿਸ ਹਸਪੀਟਲ 'ਚ ਹੀ ਦਾਖਲ ਹੋਏ ਤੇ ਉਹਨਾਂ ਨੇ ਕਿਹਾ ਵੀ ਤਾਂ ਕਾਫੀ ਹਾਲਤ ਠੀਕ ਨਹੀਂ ਹੈ। ਉਹਨਾਂ ਨੇ ਵੈਂਟੀਲੇਟਰ ਤੇ ਪਾ ਕੇ ਸਟੰਟ ਪਾਇਆ, ਪਰ ਸਟੰਟ ਨਾਲ ਕੰਮ ਨਹੀਂ ਚੱਲਿਆ ਉਹਨਾਂ ਦਾ, ਟੈਂਪਰੇਰੀ ਕਰਦਾ।
ਅੱਛਾ।
ਫਿਰ ਉਹਨਾਂ ਨੇ ਬੰਬੇ ਤੋਂ ਸਰਜਰੀ ਕਰਾਈ, ਹਾਰਟ ਸਰਜਰੀ ਹੋਈ।
ਓਕੇ। ਹੂੰ ਹੂੰ
ਹਾਰਟ ਸਰਜਰੀ ਹੋ ਕੇ ਵੀ ਰਿਕਵਰ ਹੋ ਗਏ ਜੀ, ਤੁਰਨ ਫਿਰਨ ਲੱਗ ਗਏ ਸੀਗੇ।
ਹੂੰ ਹੂੰ
ਫਿਰ ਉਹਦਾ ਗਾਲ ਬਲੈਡਰ ਫਟ ਗਿਆ ਸੀ।
ਓ ਨੋ, ਰੀਅਲੀ?
ਹਾਂ, ਮਤਲਬ ਹਾਂ, ਉਹਨੇ ਫਿਰ ਉਹਨਾਂ ਨੂੰ ਉਹ ਕਰਤਾ, ਕਾਫੀ ਬਿਮਾਰ ਹੂੰ।
ਹਾਂਜੀ ਜੀ, ਵੈਸੇ ਤਾਂ ਕੁਦਰਤ ਵੱਲੋਂ ਦਿੱਤੀਆਂ ਹੋਈਆਂ ਬਹੁਤ ਨਿਆਮਤਾਂ ਵੀ ਨੇ ਤੇ ਬਿਮਾਰੀਆਂ ਵੀ ਹੈਗੀਆਂ ਜੇ। ਬਿਮਾਰੀ ਦੇ ਵਿੱਚੋਂ ਸਭ ਤੋਂ ਜ਼ਿਆਦਾ ਖਤਰਨਾਕ ਬਾਡੀ ਦਾ ਕੋਈ ਵੀ ਅੰਗ ਜਿਹੜਾ ਫਟਣਾ, ਚਾਹੇ ਉਹ ਗਾਲ ਬਲੈਡਰ ਹੈ, ਲੀਵਰ ਹੈ, ਚਾਹੇ ਅਪੈਂਡਿਸਾਈਟ ਦਾ ਵੀ ਅਟੈਕ ਜਦੋਂ ਆਉਂਦਾ, ਫਟ ਜਾਣਾ ਜਿਹੜਾ ਹੈ।
ਹਾਂ, ਉਹ ਹਾਰਟ ਸਰਜਰੀ ਤੇ ਉਸ ਤੇ ਉਸ ਉਸ ਤੋਂ ਬਾਅਦ ਉਹਨੂੰ ਗਾਲ ਬਲੈਡਰ ਫਟਣ ਨਾਲ ਸੈਪਟੀਸੀਮੀਆ ਹੋ ਗਿਆ ਸੀ, ਮਤਲਬ ਜਿਹੜਾ ਇਨਫੈਕਸ਼ਨ ਹੋ ਜਾਂਦੀ ਬਾਡੀ 'ਚ।
ਓ ਨੋ, ਸੋ ਸੈਡ।
ਉਹਨੇ ਫਿਰ ਉਹਨਾਂ ਨੂੰ ਵੀਕ ਕਰਤਾ ਬਹੁਤ, ਤੇ ਹੁਣ ਆਖਰੀ ਜਿਹੜਾ ਮਤਲਬ ਉਹ ਬਹੁਤ ਕਮਜ਼ੋਰ ਹੋ ਗਏ ਸੀ।
ਹੂੰ
ਉਹ ਮੈਨੂੰ ਸੁਖਨੈਣ ਨੇ ਦੱਸਿਆ, ਸੁਖਨੈਣ ਥੋੜ੍ਹੇ ਦਿਨ ਪਹਿਲਾਂ ਮਿਲ ਕੇ ਗਿਆ ਸੀ ਤੇ ਆਪਾਂ ਕਾਫੀ ਦੇਰ ਪਹਿਲਾਂ ਮਿਲੇ ਸੀ ਉਹਨੂੰ।
ਹੂੰ ਨਿਰਮਲ
ਤੇ ਹਾਰਟ ਜਦੋਂ ਹਾਰਟ ਸਰਜਰੀ ਹੋਈ, ਉਹ ਤੋਂ ਬਾਅਦ ਮਿਲਿਆ ਮੈਂ ਉਹਨਾਂ ਨੂੰ, ਉਹ ਤੋਂ ਬਾਅਦ ਮਿਲੇ ਸੀਗੇ।
ਓਕੇ।
ਇਹ ਹੋਇਆ ਪਰਸੋਂ ਬ੍ਰੇਨ ਸਟ੍ਰੋਕ ਉਹਨਾਂ ਨੂੰ, ਤੇ ਉਹ ਫੋਰਟਿਸ ਹਸਪਤਾਲ ਦਾਖਲ ਸੀ, ਪਰ ਉਹ ਰਿਕਵਰੀ ਹੋਈ ਨਹੀਂ ਫਿਰ ਤਾਂ ਉਹਦੇ ਨਾਲ।
ਹੂੰ ਇਹ ਨਿਰਮਲ ਨਿਰਮਲਾ ਗੌਤਮ ਕਹਿ ਰਹੇ ਨੇ ਅਸੀਂ ਉੱਨੀ ਸੌ ਉਨਾਨਵੇਂ ਵਿੱਚ ਮਿਲੇ।
ਹਾਂ,
ਤੇ ਮਨਪ੍ਰੀਤ ਦਾ ਤਾਂ ਅਸੀਂ ਦੱਸ ਦਿੱਤਾ, ਸੁਪ੍ਰੀਤ ਗਰੋਵਰ ਤੇ ਮਹਿੰਦਰ ਸੇਠੀ, ਕਵਿਤਾ ਅਨੰਤੇ, ਸਰਪ੍ਰੀਤ ਕੌਰ, ਅਵਤਾਰ ਸਿੰਘ, ਸਾਰੇ ਜਿਹੜੇ ਨੇ ਅਫਸੋਸ ਕਹਿ ਰਹੇ ਨੇ।
ਆਪਣੀ ਰਿੰਕਲ ਰਿੰਕਲ ਵੀ ਜੁੜੀ ਹੋਈ ਹੈ, ਹਰਜਿੰਦਰ ਹਰਜਿੰਦਰ ਦੋਸਾਂਝ ਜੁੜੇ ਹੋਏ ਨੇ ਪੰਜਾਬ ਤੋਂ, ਕਮਲ ਗਿੱਲ, ਰਘਵੀਰ ਭਵਾਨੀਗੜ੍ਹ।
ਬਹੁਤ ਅਫਸੋਸ। ਹੂੰ ਹੂੰ ਬਹੁਤ ਜੀ, ਦੁਨੀਆ ਭਰ ਦੇ, ਕਿਉਂਕਿ ਇਹ ਇਹ ਜਿਹੜਾ ਬੰਦਾ ਗਿਆ ਵੇ, ਇਹ ਕਿਸੇ ਦੀ ਜਾਣ ਪਛਾਣ ਦਾ, ਕਿਸੇ ਵੀ ਜਾਣ ਪਛਾਣ ਦਾ ਮੁਹਤਾਜ ਨਹੀਂ ਸੀ।
ਮੁਹਤਾਜ ਮੁਹਤਾਜ।
ਦੁਨੀਆ ਜਿਹੜੀ ਪੰਜਾਬੀ ਨੂੰ ਜਾਣਦੀ ਹੈ, ਪੰਜਾਬੀਅਤ ਨੂੰ ਜਾਣਦੀ ਹੈ ਜਾਂ ਪੰਜਾਬੀ ਸਿਨੇਮੇ ਨਾਲ ਜੁੜੀ ਹੋਈ ਹੈ, ਤੇ ਸਭ ਇਸ ਨੂੰ ਚੰਗੀ ਤਰ੍ਹਾਂ ਜਾਣਦੇ ਸੀਗੇ। ਔਰ ਇਹਦੇ ਜਾਣ ਦਾ ਜਿੰਨਾ ਕੁ ਅਫਸੋਸ ਹਰ ਬੰਦਾ ਮਨਾ ਰਿਹਾ ਹੈ, ਬਹੁਤ।
ਅੱਛਾ, ਦੁੱਲਾ ਭੱਟੀ ਫਿਲਮ 'ਚ ਵੀ ਕੰਮ ਕੀਤਾ ਉਹਨਾਂ ਨੇ, ਚੱਕ ਦੇ ਫੱਟੇ, ਮੇਲ ਕਰਾ ਦੇ ਰੱਬਾ,
ਹਰਜਿੰਦਰ ਸਿੰਘ ਗੋਲਾ ਕਹਿ ਰਹੇ ਨੇ, ਕਮੇਡੀਅਨ ਕਲਾਕਾਰ ਜਸਵਿੰਦਰ ਭੱਲਾ ਦੁਨੀਆ ਤੋਂ ਤੁਰ ਜਾਣਾ ਅਫਸੋਸਨਾਕ।
ਰੋਂਦੇ ਸਾਰੇ ਵਿਆਹ ਪਿੱਛੋਂ, Jatt in Mood, Just You and Me, Marriage ਦੇ ਮੈਰਿਜ ਦਾ ਮੈਰਿਜ, ਕਿੰਨੀਆਂ ਅੱਛਾ ਫਿਲਮਾਂ, ਗੀਤ ਸਭ ਦੀ, ਸਰਦਾਰ ਜੀ,
ਹੂੰ ਚਲੋ ਜੀ, ਮੇਰੇ ਖਿਆਲ ਇਹ ਤਾਂ ਇੰਨੀ ਲੰਬੀ ਕਹਾਣੀ ਜੇ।
ਸਰਦਾਰ ਜੀਤ ਨੇ ਕੰਮ ਕੀਤਾ ਅਹ ਇੱਕ ਗੱਲ ਇੱਕ ਅਹ, ਜਿਹੜੀ ਉਹ ਕਹਾ- ਭੱਲੇ ਨੇ ਮੈਨੂੰ ਸੁਣਾਈ ਨਾ, ਇੱਕ ਦਿਨ ਅਸੀਂ ਉੱਥੇ ਬੈਠੇ ਸੀਗੇ, ਜਿਹੜਾ ਰਬਾਬ ਸਟੂਡੀਓ ਨਾ, ਉੱਥੇ ਬੈਠੇ ਇੱਕ ਦਿਨ ਤੇ ਉਹ ਰਿਕਾਰਡ ਉਹ ਕਰਵਾ ਰਹੇ ਸੀ ਤੇ ਅਸੀਂ ਅਹ, ਗੱਲਾਂ ਗੁੱਲਾਂ ਕਰਨ ਲੱਗੇ। ਉਹ ਜਿਹੜੀ ਉਹ ਗੱਲ ਮੈਨੂੰ ਮੈਂ ਬਹੁਤ ਸੁਣਾਉਣਾ ਲੋਕਾਂ ਨੂੰ, ਉਹ ਭੁੱਲਦੀ ਨਹੀਂ ਮੈਨੂੰ।
ਹੂੰ ਸੁਣਾਓ ਫਿਰ।
ਉਹ ਕਹਿੰਦਾ ਵੀ ਇੱਕ ਜਾ ਰਹੇ ਸੀਗੇ ਆਪ ਕਿਸੇ ਸ਼ਾਇਦ ਉਹਦੇ ਚ ਸੀਗੀ ਇਹ, ਉਹਨੇ ਰਿਕਾਰਡ ਕੀ ਵੀ ਪਾਈ ਹੋਈ ਹੈ ਕਹਿੰਦੇ।
ਕੀਤੀ ਹੋਏਗੀ। ਜੀ ਜੀ।
ਤੇ ਉਹ ਕਹਿੰਦੇ ਵੀ ਬੰਦਾ ਆਇਆ, ਮੈਨੂੰ ਪੁੱਛਿਆ ਤੇ ਵੀ ਮੇਰੀ ਲੱਤ ਟੁੱਟੀ ਸੀ, ਪਲਸਤਰ ਲੱਗਿਆ ਸੀਗਾ, ਤੇ ਵੀ ਇਹ ਕੀ ਹੋ ਗਿਆ? ਤੇ ਉਹ ਕਹਿੰਦਾ ਫਿਰ ਮੈਂ ਉਹਨੂੰ ਕਹਾਣੀ ਸੁਣਾਈ ਵੀ ਹੋਇਆ ਕੀ ਲੱਤ ਨੂੰ। ਉਹ ਕਹਿੰਦਾ ਅਸੀਂ ਜਾ ਰਹੇ ਸੀਗੇ ਤੇ ਗੱਡੀ ਤੇ ਕਾਰ ਤੇ, ਤੇ ਅੱਗੋਂ ਰੈੱਡ ਲਾਈਟ ਆ ਗਈ ਤੇ ਮੈਂ ਕਿਹਾ ਸ਼ੇਰ ਬਣ ਸ਼ੇਰ, ਕੋਈ ਗੱਲ ਨਹੀਂ, ਚੱਲ ਚੱਲ ਚੱਲ, ਸ਼ੇਰ ਬਣ ਸ਼ੇਰ, ਕੋਈ ਗੱਲ ਨਹੀਂ।
ਸੱਚੀ। ਹੂੰ
ਤੇ ਉਹ ਕਹਿੰਦਾ ਵੀ ਉਹਨੇ ਲੰਘਾਤੀ ਰੈੱਡ ਲਾਈਟ ਚੋਂ, ਫਿਰ ਇੱਕ ਹੋਰ ਰੈੱਡ ਲਾਈਟ ਆਈ ਤੇ ਮੈਂ ਵੀ ਇੱਕ ਵੀ ਆਪਾਂ ਟਾਈਮ ਤੇ ਪਹੁੰਚਣਾ, ਦੱਬੀ ਚੱਲ ਤੂੰ ਕੱਢ ਲੈ ਤੂੰ।
ਹੂੰ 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 ਹੂੰ।
ਤੇ ਐ ਹੋ ਗਿਆ। ਤੇ ਉਹ ਕਹਿੰਦਾ ਫਿਰ ਇਹ ਕੀ ਹੋ ਗਿਆ ਵੀ ਇਹ ਕੀ? ਉਹ ਕਹਿੰਦਾ ਫਿਰ ਇਦਾਂ ਹੈ ਵੀ ਫਿਰ ਅਸੀਂ ਅਗਲੀ ਗ੍ਰੀਨ ਲਾਈਟ ਆ ਗਈ ਤੇ ਅਸੀਂ ਕਿਹਾ ਵੀ ਉਹ ਰੁਕ ਗਏ ਅਸੀਂ।
ਹਾਂ,
ਤੇ ਉਸ ਤੋਂ ਬਾਅਦ ਜਦੋਂ ਗ੍ਰੀਨ ਲਾਈਟ ਆ ਗਈ ਤੇ ਰੈੱਡ ਲਾਈਟ ਆ ਤੇ ਗ੍ਰੀਨ ਲਾਈਟ ਚੋਂ ਲੰਘਣ ਲੱਗੇ ਤੇ ਫਿਰ ਇਹ ਹੋਇਆ। ਤੇ ਉਹ ਕਹਿੰਦੇ ਵੀ ਇਹ ਕਿਵੇਂ ਹੋ ਗਿਆ ਫਿਰ ਜੋ ਗ੍ਰੀਨ ਲਾਈਟ ਸੀ? ਉਹ ਕਹਿੰਦਾ ਕੋਈ ਦੂਜੇ ਪਾਸੇ ਸ਼ੇਰ ਬਣਿਆ ਹੋਇਆ ਬਣ ਕੇ ਆ ਰਿਹਾ ਸੀ, ਦੂਜੇ ਪਾਸੇ ਸ਼ੇਰ ਬਣ ਕੇ ਆ ਰਿਹਾ ਸੀਗਾ ਕੋਈ।
ਸ਼ੇਰ ਬਣਿਆ ਆ ਰਿਹਾ ਸੀ ਜੀ। It was a very famous joke that.
ਉਹਨੇ ਮਤਲਬ ਸਟਾਇਰ ਸੀਗਾ ਉਹਦਾ ਇਹ, ਉਹ ਕਹਿਣ ਦਾ ਭਾਵ ਇਹ ਸੀਗਾ ਵੀ ਜੇ ਤੁਸੀਂ ਅਹ, ਜਿਹੜੀ ਹੈ ਨਾ ਅਹ, ਵੀ ਗ- ਅਹ, ਜਿਹੜੇ ਟ੍ਰੈਫਿਕ ਰੂਲ ਜਿਹੜੇ ਹੈਗੇ ਵੀ ਰੈੱਡ ਲਾਈਟ ਵੱਲ ਨਹੀਂ ਲੰਘ ਲੰਘਣੀ ਚਾਹੀਦੀ, ਉਹਦਾ ਮਤਲਬ ਇਹ ਸੀ ਗੱਲ ਸੁਣਾਉਣ ਦਾ।
ਹਾਂਜੀ।
ਸੋ ਸੋ ਇਸ ਕਰਕੇ ਉਹ ਉਹ ਹਰ ਗੱਲ ਚੋਂ ਦੇਖੋ, ਉਸ ਚੋਂ ਵੀ ਤਕਲੀਫ ਚੋਂ ਵੀ ਉਹ ਉਹਨੇ ਸਟਾਇਰ ਕੱਢ ਲੈਂਦਾ ਸੀ ਉਹ।
ਇੱਕ ਬਲਜੀਤ ਸਾਡੇ ਸਟਾਈਲ ਕੱਢ ਲੈਂਦੇ।
ਹੂੰ।
ਸੋਨੀਆ ਮਲਿਕ ਕਹਿ ਰਹੇ ਨੇ, "Very sad. I saw him in university. He came to see the function when my son performance in university." Perform ਕਰ ਰਿਹਾ ਸੀ, ਪਰਫਾਰਮਡ।
ਹਾਂ, ਅੱਛਾ ਅੱਛਾ।
ਤੇ ਲੋ ਜੀ, ਬਹੁਤ ਹੀ ਪਿਆਰੇ ਦਰਸ਼ਕ ਬਹੁਤ ਜੁੜੇ ਹੋਏ ਨੇ, ਸਾਰਿਆਂ ਦੇ ਅੱਖਾਂ ਦੇ ਵਿੱਚ ਹੰਝੂ ਨੇ, ਸਾਰੇ ਅਫਸੋਸ ਕਰ ਰਹੇ ਨੇ। ਬੰਦਾ ਜਾਵੇ ਬਲਜੀਤ, ਜਾਣਾ ਹਰ ਇਨਸਾਨ ਨੇ ਆ, ਪਰ ਜੇ ਬੰਦਾ ਜਾਵੇ, ਜੇ ਇਸ ਤਰ੍ਹਾਂ ਜਾਵੇ, ਨਹੀਂ ਅਚਾਨਕ ਤਾਂ ਚਲੋ ਹੋ ਗਿਆ, ਇੰਨੀ ਫੇਮ ਲੈ ਕੇ ਜਾਵੇ, ਮੇਰੇ ਖਿਆਲ ਇਸ ਤੋਂ ਵੱਧ।
ਹੂੰ। ਅਚਾਨਕ ਹੂੰ। ਹਾਂ। ਹੂੰ।
ਪਰ ਜੇ ਉਹ ਸਾਡੇ ਵਿੱਚ ਹੋਰ ਜਿੰਨੀ ਕੋ ਬਹੁਤ ਛੋਟੀ ਉਮਰ ਵਿੱਚ ਚਲੇ ਗਏ ਰਹਿੰਦੇ ਤਾਂ ਪਤਾ ਨਹੀਂ ਸਾਨੂੰ ਕਈ ਕੁਝ ਹੋਰ ਦੇ ਕੇ ਜਾਂਦੇ। ਮੈਂ ਤੁਸੀਂ ਦੱਸੋ।
ਰਘਵੀਰ ਸਿੰਘ ਭਵਾਨੀਗੜ੍ਹ, ਵਰਿੰਦਰ ਬਜਾਜ, ਰਜਿੰਦਰ ਰਾਜੂ, ਰਿੰਕਲ ਕੇ ਗਿੱਲ ਜੁੜੇ ਹੋਏ ਨੇ, ਸਾਰੇ ਅਫਸੋਸ ਜ਼ਾਹਰ ਕਰ ਰਹੇ ਨੇ।
ਸਭ ਦੀਆਂ ਅੱਖਾਂ ਨਮ ਨੇ ਸਭ।
ਹੂੰ ਅਫਸੋਸ ਹੈ ਤੇ
ਅਸੀਂ ਮੇਰੇ ਖਿਆਲ ਬਸ ਕਰੀਏ।
ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਦੇ ਹਾਂ ਅਸੀਂ।
ਹਾਂ, ਸ਼ਰਧਾਂਜਲੀ ਅਸੀਂ ਕੁਛ ਨਹੀਂ ਕੀਤਾ ਜਾ ਸਕਦਾ।
ਹੂੰ ਕੀਤਾ ਤਾਂ ਕੁਝ ਨਹੀਂ ਜਾ ਸਕਦਾ।
ਇੱਕ ਵਰਡਸ ਜਿਹੜੇ ਨੇ, ਦੋ ਵਰਡਸ ਹੁੰਦੇ ਨੇ, ਸਬਰ। ਹੁਣ ਘਰਦਿਆਂ ਨੂੰ ਤਾਂ ਬਿਲਕੁਲ ਹੀ ਦੇਖੋ, ਬਾਹਰ ਤਾਂ ਆਪਾਂ ਦੋ ਦਿਨ, ਚਾਰ ਦਿਨ, ਦਸ ਦਿਨ ਗੱਲ ਕਰਾਂਗੇ ਜਾਂ ਜਦੋਂ ਕਦੀ ਯਾਦ, ਘਰਦਿਆਂ ਨੂੰ ਕਦੇ ਵੀ ਕੁਝ ਭੁੱਲਣ ਵਾਲਾ ਨਹੀਂ ਹੁੰਦਾ। ਸਬਰ ਹੀ ਜਿਹੜਾ ਵੇ ਇੱਕ ਉਹੀ।
ਹਾਂ, ਮੇਰੇ ਕੋਲ ਅਜੇ ਤੱਕ ਵੀ ਆਪਣੇ ਕੋਲ ਨਾ ਉਹਦੀਆਂ ਕੈਸਟਾਂ ਤੇ ਸੀਡੀਆਂ ਛਣਕਾਟੇ ਦੀਆਂ ਪੂਰੀਆਂ ਪਈਆਂ ਨੇ, ਅਜੇ ਵੀ ਪਈਆਂ ਨੇ।
ਛਣਕਾਟਾ ਉਡੀਕਦੇ ਹੁੰਦੇ ਸੀ, ਛਣਕਾਟਾ ਆਏਗਾ, ਦੋ ਹਜ਼ਾਰ ਫਲਾਣਾ ਆਏਗਾ, ਇਹ ਉੱਨੀ ਸੌ ਫਲਾਣਾ ਆਏਗਾ, ਹਰ ਸਾਲ ਆਉਂਦਾ ਸੀ।
ਨਾ ਉਡੀਕਦੇ ਛਣਕਾਟੇ। ਹੂੰ
ਲੇਟ ਹੋ ਜਾਵੇ ਤਾਂ ਤੜਫ ਜਾਂਦੇ ਸੀ।
ਹਾਂ, ਉਡੀਕਦਾ।
ਸੋ ਉਹਨਾਂ ਦੀ ਫਿਰ ਆਤਮਾ ਦੀ ਸ਼ਾਂਤੀ ਲਈ ਅਸੀਂ ਅਰਦਾਸ ਕਰਾਂਗੇ ਤੇ ਭਾਣਾ ਮੰਨਣ ਦਾ ਬਲ ਪਰਮਾਤਮਾ ਪਰਿਵਾਰ ਨੂੰ ਦੇਵੇ, ਇਹੀ ਸਾਡੇ ਵੱਲੋਂ ਦੁਆ ਹੈ। ਮਿਹਰਬਾਨੀ।